ਦੋਸਤੋ, ਇਸ ਬੱਚੀ ਨੂੰ ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ ਦੇਖਦੇ ਹੋ। ਅੱਜ ਕਲਮਾਂ ਦੇ ਰੰਗ ਪ੍ਰੋਗਰਾਮ ਦੇ ਵਿੱਚ ਇਹਨਾਂ ਆਪਣਾ ਇੱਕ ਗੀਤ ਰਿਲੀਜ਼ ਕਰਨ ਵਾਸਤੇ ਆਏ ਸੀ, ਤੋ ਅਸੀਂ ਕਿਹਾ ਵੀ ਚਲੋ Khabran Faridkot Dian ਦੇ ਦਰਸ਼ਕਾਂ ਦੇ ਰੂਬਰੂ ਕਰੀਏ। ਸਭ ਤੋਂ ਪਹਿਲਾਂ ਪੁੱਛਦੇ ਹਾਂ ਬੱਚੀ ਦਾ ਨਾਂ ਕੀ, ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਕੌਰ।
ਸਰਬਜੀਤ ਕੌਰ, ਤੇ ਕਿੱਥੇ ਦੇ ਰਹਿਣ ਵਾਲੇ ਹੋ?
ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ ਜੀ।
ਫਿਰੋਜ਼ਪੁਰ ਦੇ ਨਾਲ ਪਿੰਡ ਇਹਨਾਂ ਦਾ, ਇਹ ਉੱਥੋਂ ਬਿਲੋਂਗ ਕਰਦੇ ਨੇ।
ਹਾਂਜੀ।
ਤੇ ਤੁਹਾਨੂੰ ਸਭ ਤੋਂ ਪਹਿਲੀ ਰੀਲ ਤੁਸੀਂ ਕਦੋਂ ਬਣਾਈ?
ਮੈਂ ਜੀ 2021 ਚ ਬਣਾਈ ਸੀ ਫਸਟ ਰੀਲ।
ਕਿਹੜਾ ਗੀਤ ਗਾਇਆ ਸੀ ਉਦੋਂ?
ਗਾਣੇ ਵਿੱਚ ਕਿਹੜਾ ਗਾਣਾ?
ਹਾਂ।
ਗਗਨ ਕੋਕਰੀ ਦਾ ਗਾਣਾ ਸੀ ਜੀ।
ਗਾ ਕੇ ਸੁਣਾਓ ਸਾਨੂੰ।
ਰਿਬਨ ਕਟਾਉਣ ਵੇਲੇ ਛੋਟੀ ਆਖਦੀ, ਰਿਬਨ ਕਟਾਉਣ ਵੇਲੇ ਛੋਟੀ ਆਖਦੀ, ਜੀਜੂ ਕਰਦਾ ਏ ਬੇਈਮਾਨੀਆਂ। ਵੇ ਮੈਂ ਸੁਪਨੇ 'ਚ ਰੋਜ਼ ਵੇਖਦੀ, ਲਾਵਾਂ ਤੇਰੇ ਨਾਲ ਲਈ ਜਾਨੀਆਂ। ਵੇ ਮੈਂ ਸੁਪਨੇ 'ਚ ਰੋਜ਼ ਵੇਖਦੀ, ਲਾਵਾਂ ਤੇਰੇ ਨਾਲ ਲਈ ਜਾਨੀਆਂ।
ਇਹ ਕੁੜੀ ਨੂੰ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਦੇਖਿਆ, ਇਹਦੀ ਆਵਾਜ਼ ਦੇਖੋ ਕਿਵੇਂ ਟੱਲੀ ਵਾਂਗ ਟਣਕਦੀ ਹੈ। ਤੇ ਇਹ ਬੱਚੀ ਨੂੰ Khabran Faridkot Dian ਵਾਲਿਓ ਰੱਜਵਾਂ ਪਿਆਰ ਦਿਆ ਜੇ, ਇਹ ਪੁੱਤਰੀ ਜੁਗ ਜੁਗ ਜੀਵੇ, ਹੋਰ ਵਧੀਆ ਤਰੱਕੀਆਂ ਕਰੇ।
Thank you.
ਹੁਣ ਅੱਜ ਫਰੀਦਕੋਟ ਵਿਖੇ ਇਹਦਾ ਇੱਕ ਗੀਤ ਰਿਲੀਜ਼ ਹੋਇਆ, ਆਪਾਂ ਉਹ ਵੀ ਸੁਣਦੇ ਹਾਂ ਇਹਦੀ ਆਵਾਜ਼ ਵਿੱਚ ਵੀ ਉਹ ਕਿਹੜਾ ਗੀਤ ਆ, ਕੀ ਬੋਲ ਨੇ ਉਹਦੇ।
ਹਾਂਜੀ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨਹੀਂ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ 'ਚ ਅੱਤ ਕਰਵਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋਏ ਜੰਡ ਥੱਲੇ ਟਾਈਮ ਪਾਸ ਨਹੀਂ ਉਹ ਕਰਦੀ, ਮੁੱਛ ਵੀਰੇ ਦੀ ਗਵਾਹੀ ਇੱਜ਼ਤਾਂ ਦੀ ਭਰਦੀ। ਹੋ ਜੰਡ ਥੱਲੇ ਟਾਈਮ ਪਾਸ ਨਹੀਂ ਉਹ ਕਰਦੀ, ਮੁੱਛ ਵੀਰੇ ਦੀ ਗਵਾਹੀ ਇੱਜ਼ਤਾਂ ਦੀ ਭਰਦੀ। ਹੋ ਅਣਖਾਂ ਦੀ ਗੱਲ ਸਦਾ ਕੀਤੀ ਜੱਟੀ ਨੇ, ਤਾਂ ਹੀ ਗੁੜ੍ਹਤੀ ਵੀ ਬਾਪੂ ਦੀ ਦਵਾਈ ਹੋਈ ਆ। ਹੋਏ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣਦੀ ਵੇ, ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ।
ਬੱਚੀ ਦੀ ਬਹੁਤ ਸੋਹਣੀ ਆਵਾਜ਼ ਆ। ਦਾਦੇ ਵਾਲੀ ਰਫਲ ਜਿਹੜਾ ਗੀਤ ਆ, ਅੱਜ ਇਹਦਾ ਰਿਲੀਜ਼ ਹੋ ਚੁੱਕਿਆ। ਤੇ ਤੁਹਾਡੇ ਕਿੰਨੇ ਫਾਲੋਅਰਸ ਨੇ?
ਮੇਰੇ ਇੰਸਟਾਗ੍ਰਾਮ ਤੇ ਹੈਗੇ ਜੀ 167K, ਮਤਲਬ 1,67,000।
1,67,000 ਤੁਹਾਡੇ ਫਾਲੋਅਰਸ ਨੇ।
ਹਾਂਜੀ।
ਅਸੀਂ ਕਹਿੰਦੇ ਹਾਂ ਵੀ ਤੁਹਾਨੂੰ ਹੋਰ ਜ਼ਿਆਦਾ ਫਾਲੋਅਰਸ ਮਿਲਣ, ਤੁਹਾਨੂੰ ਇੰਨੇ ਹੀ ਪੈਸੇ ਆਇਆ ਕਰਨ ਹਰ ਮਹੀਨੇ ਦੇ।
Thank you. Thank you ਜੀ।
ਤੇ ਹੁਣ ਜਿਹੜਾ ਤੁਸੀਂ ਇੱਕ ਗੀਤ ਹੋਰ ਸੁਣਾਇਆ ਸੀ ਸਾਨੂੰ, ਉਹ ਵੀ ਸੁਣਾ ਦਿਓ।
ਹਾਂਜੀ।
ਇਹ ਮੇਰਾ ਆਪਣਾ ਹੀ ਗਾਣਾ ਹੈ ਜੀ। ਹੋ ਦੇਵਾਂ ਹੁਣ ਵਾਰਨਿੰਗ, ਸੁਣ ਲਈ ਮੈਂ ਸਭ ਦੀ, ਕੱਢਣਾ ਏ ਵਹਿਮ ਤੁਹਾਡਾ, ਕੁੜੀ ਨਹੀਂ ਓ ਦੱਬਦੀ। ਹੋਏ ਆਖਦੇ ਸੀ ਜਿਹੜੇ ਕਦੇ ਹੋਣਾ ਇਹਦਾ ਕੱਖ ਨਹੀਂ, ਗੱਲ ਮੈਂ ਸੁਣਾਵਾਂ ਤੁਹਾਨੂੰ ਪੂਰੇ 1.25 ਲੱਖ ਦੀ। ਇੱਕ ਰੱਬ ਦਾ ਏ ਹੱਥ ਉੱਤੋਂ ਸਿੱਧੀ ਮੇਰੀ ਮੱਤ, ਰੱਬ ਦਾ ਏ ਹੱਥ ਉੱਤੋਂ ਸਿੱਧੀ ਮੇਰੀ ਮੱਤ, ਕਦੇ ਨਾ ਮੈਂ ਕਿਸੇ ਅੱਗੇ ਹੱਥ ਅੱਡੂੰਗੀ। ਤੁਹਾਡੀ ਭੰਨਣੀ ਆ ਆਕੜ ਤੇ ਕੁੜੀ ਮੈਂ ਵੀ ਧਾਕੜ, ਨਾਮ ਵਾਲੀ ਗੁੱਡੀ ਤਾਂ ਚੜ੍ਹਾ ਕੇ ਛੱਡੂੰਗੀ। ਹੋ ਤੁਹਾਡੀ ਭੰਨਣੀ ਆ ਆਕੜ ਤੇ ਕੁੜੀ ਮੈਂ ਵੀ ਧਾਕੜ, ਨਾਮ ਵਾਲੀ ਗੁੱਡੀ ਤਾਂ ਚੜ੍ਹਾ ਕੇ ਛੱਡੂੰਗੀ। Thank you ਜੀ।
ਬਹੁਤ ਬਹੁਤ ਸ਼ੁਕਰੀਆ ਪੁੱਤਰ, ਜੁਗ ਜੁਗ ਜੀਓ। ਤੁਸੀਂ ਇਹ ਆਪਣਾ ਗਾਣਾ ਹੈ, ਇਹ ਤੁਸੀਂ ਕਿੱਥੇ ਰਿਲੀਜ਼ ਕਰ ਰਹੇ ਹੋ?
ਸਰ, ਮੇਰਾ ਆਪਣਾ ਹੀ YouTube channel ਹੈ, ਸਰਬਜੀਤ ਕੌਰ।
ਅੱਛਾ।
ਤੇ ਆਪਾਂ ਆਪਣੇ ਪਹਿਲਾਂ ਵੀ ਗਾਣੇ ਆ ਗਏ, ਉੱਥੇ ਹੀ ਰਿਲੀਜ਼ ਕੀਤੇ ਤੇ ਇਹ ਵਾਲਾ ਹਾਂਜੀ।
ਤੁਹਾਡਾ ਜਿਹੜਾ ਆਪਣਾ ਚੈਨਲ ਆ, ਉਹ ਤੇ ਰਿਲੀਜ਼ ਹੋਊਗਾ? ਇਹ ਸਾਜ਼ਾਂ ਨਾਲ ਹੋਊਗਾ, ਤਰੰਨਮ 'ਚ ਹੋਊਗਾ? ਸਾਜ਼ਾਂ ਨਾਲ ਹੋਊਗਾ? ਸਾਜ਼ ਵੱਜਦੇ ਹੋਣਗੇ, ਢੋਲ?
ਹਾਂਜੀ, ਹਾਂਜੀ।
ਸਾਜ਼ਾਂ ਨਾਲ ਪੂਰੇ, ਜਿਵੇਂ ਦੂਜੇ ਕਲਾਕਾਰ ਹੁੰਦੇ।
ਹਾਂਜੀ, ਹਾਂਜੀ, ਪੂਰੇ ਵਧੀਆ ਤਰੀਕੇ ਨਾਲ।
ਤੁਸੀਂ ਇਸ ਬੱਚੀ ਦੇ ਗੀਤ ਨੂੰ YouTube, ਇਹਨਾਂ ਦਾ ਚੈਨਲ ਆ ਸਰਬਜੀਤ ਕੌਰ, ਉੱਥੇ ਇਹਨੂੰ ਵਿਚਾਰੀ ਨੂੰ ਰੱਜਵਾਂ ਪਿਆਰ ਦਿਓ, ਇਹ ਤੇ ਮਿਹਰ ਭਰਿਆ ਹੱਥ ਰੱਖੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਹੋ ਝੱਲ ਨਖਰਾ ਨੀ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮਾਣ ਮਾਪੇ ਕਰਦੇ ਆ ਨਖਰੋ ਜੱਟੀ ਦਾ, ਝੱਲ ਨਖਰਾ ਨੀ ਹੁੰਦਾ ਵੇ ਮਜਾਜਾਂ ਦੀ ਪੱਟੀ ਦਾ। ਹੋ ਮੇਰੇ ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਦਾਦਾ ਜੀ ਨੂੰ ਚੋਟੀ ਦਾ ਸ਼ਿਕਾਰੀ ਆਖਦੇ, ਸਮੇਂ ਪਹਿਲਿਆਂ 'ਚ ਅੱਤ ਕਰਵਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣ ਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹੋ ਤੇਰੇ ਜਿਹੇ ਛਲਾਰੂਆਂ ਨੂੰ ਟਿੱਚ ਜਾਣ ਦੀ ਵੇ ਮੈਂ ਦਾਦੇ ਵਾਲੀ ਰਫਲ ਚਲਾਈ ਹੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਸਰਬਜੀਤ ਕੌਰ ਤੇ ਮੈਂ ਜੀ ਫਿਰੋਜ਼ਪੁਰ ਤੋਂ ਬਿਲੋਂਗ ਕਰਦੀ ਹਾਂ, ਸ਼ਾਇਦ ਤੁਹਾਨੂੰ ਪਤਾ ਹੀ ਹੋਏ। ਮੈਂ ਦੱਸਾਂ ਤੈਨੂੰ ਦਰ ਵੇ, ਮੇਰਾ ਸਾਹਮਣੇ ਗਲੀ ਦੇ ਵਿੱਚ ਘਰ ਵੇ। ਉੱਚਾ ਚੁਬਾਰਾ ਪਿੱਪਲ ਨਿਸ਼ਾਨੀ, ਉੱਚਾ ਚੁਬਾਰਾ ਪਿੱਪਲ ਨਿਸ਼ਾਨੀ। ਤੁਸੀਂ ਸਾਡੇ ਵਿਹੜੇ ਆਏ ਹੋ, ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ, ਤੁਹਾਡੀ ਸਾਰਿਆਂ ਦੀ ਬੜੀ ਮਿਹਰਬਾਨੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਪੈਸ਼ਲ ਟਾਈਮ ਕੱਢ ਕੇ ਸਾਡੇ ਲਈ ਆਉਣ ਵਾਸਤੇ। ਤੇ ਮੈਂ ਇੱਕ ਨਿਮਾਣੀ ਜਿਹੀ ਕੁੜੀ, ਇਹ ਸਟੇਜ ਪਰਫਾਰਮੈਂਸ ਮੇਰੀ ਫਸਟ ਪਰਫਾਰਮੈਂਸ ਆ ਤੇ ਮੈਨੂੰ ਨਹੀਂ ਪਤਾ ਕਿ ਕਿੱਦਾਂ ਡੀਲ ਕਰੀਦਾ ਨਾ ਸਾਰੇ ਵੱਡਿਆਂ ਨੂੰ। ਤੁਹਾਡਾ ਸਾਰਿਆਂ ਦਾ ਸਪੈਸ਼ਲੀ thanks ਕਿ ਤੁਸੀਂ ਆਪਦਾ ਟਾਈਮ ਕੱਢ ਕੇ ਆਏ ਹੋ। ਤੇ ਪਲੀਜ਼ ਸਾਰੇ ਜਣੇ ਮੇਰਾ ਗਾਣਾ ਜ਼ਰੂਰ ਸੁਣਿਓ ਤੇ ਤੁਹਾਡੇ ਪਿਆਰ ਤੇ ਸਪੋਰਟ ਦੀ ਲੋੜ ਮੈਨੂੰ ਹਮੇਸ਼ਾ ਹੀ ਰਹੂਗੀ। ਹਾਂਜੀ, ਤੇ ਮੈਂ ਤੁਹਾਨੂੰ ਆਪਣੇ ਗਾਣੇ ਦੇ ਦੋ ਬੋਲ ਸੁਣਾਵਾਂਗੀ।